ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਤੁਹਾਡੇ ਫਾਇਦੇ ਦੀ ਕਰਨ ਲੱਗਿਆ। ਤੁਹਾਨੂੰ ਆਲੇ ਦੁਆਲੇ ਨੇ ਲੁੱਟਣਾ ਕਿਵੇਂ ਹੈ, ਲੁੱਟ ਤੋਂ ਤੁਸੀਂ ਕਿਵੇਂ ਬਚ ਸਕਦੇ ਹੋ, ਤੁਹਾਡਾ ਅੱਗਾ ਕਿਵੇਂ ਸਵਾਰਿਆ ਜਾ ਸਕਦਾ, ਗੌਰ ਨਾਲ ਸੁਣਿਓ, ਤਿੰਨ ਮਿੰਟ ਤੁਹਾਨੂੰ ਆਉਣ ਵਾਲੇ ਸਮੇਂ ਦੀ ਲੁੱਟ ਤੋਂ ਬਚਾ ਸਕਦੇ ਨੇ। ਆਲੇ ਦੁਆਲੇ Crypto currency ਦਾ ਬਹੁਤ ਜ਼ਿਆਦਾ ਰੌਲਾ ਹੈ। ਕੋਈ ਸਕਾ ਸੰਬੰਧੀ, ਯਾਰ ਦੋਸਤ, ਮਿੱਤਰ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਤੁਹਾਨੂੰ Crypto currency ਦੇ ਵਿੱਚ ਪੈਸੇ ਲਾਉਣ ਲਈ ਮਜਬੂਰ ਕਰ ਰਿਹਾ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਕਰੰਸੀਆਂ ਰਾਹੀਂ ਲੁੱਟਿਆ ਜਾਣਾ ਹੈ। ਪਹਿਲਾਂ ਸਾਨੂੰ ਸਹਾਰਾ ਨੇ ਲੁੱਟਿਆ, ਫਿਰ ਸਾਨੂੰ ਪਰਨ ਨੇ ਲੁੱਟਿਆ। ਇਸ ਤਰੀਕੇ ਦੀਆਂ ਹਜ਼ਾਰਾਂ ਕੰਪਨੀਆਂ ਸਾਡੇ ਪੈਸੇ ਲੈ ਕੇ, ਸਾਡੀ ਖੂਨ ਪਸੀਨੇ ਦੀ ਕਮਾਈ ਲੈ ਕੇ ਰਫੂ ਚੱਕਰ ਹੋ ਗਈਆਂ, ਜਿਹੜੀਆਂ ਅੱਜ ਤੱਕ ਵਾਪਸ ਨਹੀਂ ਆਈਆਂ। ਡੂੰਘੀ ਜਾਣਕਾਰੀ ਇੱਕ ਮਿੱਤਰ ਨੂੰ ਹਾਸਲ ਹੋਈ ਹੈ ਤੇ ਤੁਹਾਡੇ ਤੱਕ ਪਹੁੰਚਾ ਰਿਹਾ। ਬਹੁਤ ਸਾਰੇ ਸੱਜਣ ਅਜਿਹੇ ਨੇ ਜਿਹੜੇ ਇਸ ਪਾਸੇ ਪੈਸਾ ਲਾ ਚੁੱਕੇ ਨੇ ਤੇ ਉਹ ਡੇਲੀ ਤੁਹਾਨੂੰ ਆਏ ਦਿਨੀ ਉਹ ਕੁਆਇਨ ਜਿਹੜੇ ਉਹਨਾਂ ਦੇ ਮੋਬਾਈਲ ਦੇ ਵਿੱਚ ਫੀਡ ਨੇ ਦਿਖਾਉਂਦੇ ਨੇ, ਸਾਡੇ ਤਿੰਨ ਵੱਧ ਗਏ, ਸਾਡੇ ਚਾਰ ਵੱਧ ਗਏ, ਸਾਡੇ ਪੰਜ ਵੱਧ ਗਏ, ਅਸੀਂ ਹਜ਼ਾਰਾਂ ਦੇ ਮਾਲਕ ਹੋ ਗਏ, ਅਸੀਂ ਲੱਖਾਂ ਦੇ ਮਾਲਕ ਹੋ ਗਏ। ਹੋ ਕੀ ਰਿਹਾ? ਸਰਕਾਰਾਂ ਨੇ ਸਕੰਜਾ ਕੱਸਿਆ ਹੋਇਆ। ਸਿੱਧੇ ਤੌਰ ਤੇ ਹੁਣ ਤੁਹਾਨੂੰ ਪੈਸੇ ਸਰਕਾਰਾਂ ਇਹਨਾਂ ਕੰਪਨੀਆਂ ਨੂੰ ਨਹੀਂ ਲੈਣ ਦੇ ਰਹੀਆਂ, ਤਾਂ ਇਹਨਾਂ ਨੇ ਲੁੱਟ ਕਰਨ ਲਈ ਇੱਕ ਨਵੇਂ ਤਰੀਕੇ ਲੱਭੇ ਨੇ। ਇਹ ਕੁਆਇਨ ਬਣਾਉਣ ਵਾਲੇ ਜਿਹੜੀਆਂ ਕੰਪਨੀਆਂ ਨੇ, ਜਿਹੜੇ ਇਹਨਾਂ ਦੇ ਮਾਲਕ ਨੇ, ਉਹ ਪੰਦਰਾਂ ਲੱਖ ਦਾ, ਵੀਹ ਲੱਖ ਦਾ ਇੱਕ ਸੌਫਟਵੇਅਰ ਤਿਆਰ ਕਰਦੇ ਨੇ, ਜਿਹਨੂੰ ਨਾਂ ਦਿੰਦੇ ਨੇ Crypto currency ਦਾ। ਇਹਦੇ ਚ ਬੀ ਕੁਆਇਨ ਹੋ ਸਕਦਾ, ਸੀ ਕੁਆਇਨ ਹੋ ਸਕਦਾ, ਜ਼ੈਡ ਕੁਆਇਨ ਹੋ ਸਕਦਾ, ਐਲ ਕੁਆਇਨ ਹੋ ਸਕਦਾ, ਡੀ ਕੁਆਇਨ ਹੋ ਸਕਦਾ, ਨਾਂ ਕੋਈ ਵੀ ਰੱਖ ਲਓ, ਚਾਹੇ ਮੇਰਾ ਐਚ ਕੁਆਇਨ ਰੱਖ ਲਓ। ਇਹ ਕੁਆਇਨ ਤੁਹਾਨੂੰ ਜੁਆਇਨ ਕਰਾਇਆ ਜਾਇਆ ਕਿ ਤੁਹਾਡੇ ਦਸ ਜਿਹੜੇ ਡਾਲਰ ਨੇ ਉਹ ਤੁਹਾਡੇ ਦਸ ਕੋਇਨਾਂ ਦੀ ਤੁਹਾਡੇ ਖਾਤੇ ਦੇ ਵਿੱਚ ਆਈਡੀ ਲਾਤੀ ਦਿੱਤੀ ਜਾਊਗੀ। ਤੁਹਾਨੂੰ ਪੰਜ ਕੋਇਨ ਇੱਕ ਜਦੋਂ ਤੁਸੀਂ ਮੈਂਬਰ ਜੋੜੋਗੇ ਉਹਦੇ ਮਿਲਣਗੇ। ਉਹ ਸਾਰੀ ਗੇਮ ਉਸ ਐਡਮਿਨ ਦੇ ਹੱਥ ਹੈ। ਤੁਹਾਡੇ ਤੋਂ ਪੰਜਾਹ ਹਜ਼ਾਰ ਰੁਪਏ ਲੈ ਕੇ ਦਸ ਕੋਇਨ ਦਿੰਦਾ ਕਿ ਵੀਹ ਹਜ਼ਾਰ ਲੈ ਕੇ ਦਸ ਕੋਇਨ ਦਿੰਦਾ ਕਿ ਲੱਖ ਰੁਪਏ ਲੈ ਕੇ ਦਸ ਕੋਇਨ ਦਿੰਦਾ। ਉਹ ਕੋਇਨ ਆਏ ਦਿਨ ਸੌਫਟਵੇਅਰ ਦੇ ਵਿੱਚ ਦਿਖਾਇਆ ਜਾਂਦਾ, ਤੁਹਾਡੇ ਗਿਆਰਾਂ ਹੋ ਗਏ, ਤੁਹਾਡੇ ਬਾਰਾਂ ਹੋ ਗਏ, ਤੁਸੀਂ ਆਏ ਦਿਨ ਉਹਨੂੰ ਦੇਖਦੇ ਰਹਿੰਦੇ ਹੋ। ਪਰ ਜਿਹੜੀ ਉਹਦੀ ਕਮਾਂਡ ਹੈ ਉਸ ਮਾਲਕ ਦੇ ਹੱਥ ਹੈ ਜਿਹਨੇ ਸੌਫਟਵੇਅਰ ਤਿਆਰ ਕਰਾਇਆ। ਜਦੋਂ ਮਰਜ਼ੀ ਉਹ ਤੁਹਾਨੂੰ ਦਸ ਕੋਇਨਾਂ ਤੋਂ ਸੌ ਕੋਇਨ ਦਾ ਮਾਲਕ ਬਣਾਵੇ, ਜਦੋਂ ਮਰਜ਼ੀ ਤੁਹਾਨੂੰ ਸੌ ਕੋਇਨਾਂ ਤੋਂ ਦਸ ਕੋਇਨ ਦਾ ਮਾਲਕ ਬਣਾਵੇ। ਪਰ ਗੇਮ ਆਲੇ ਦੁਆਲੇ ਇਹ ਫੈਲਾਈ ਜਾ ਰਹੀ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹ Crypto currency ਦਾ ਹੀ ਹੈ। ਚੰਗੀ ਗੱਲ ਹੈ, ਸਾਡੇ ਸਤਿਕਾਰਤ ਪ੍ਰਧਾਨ ਮੰਤਰੀ ਹੋਰਾਂ ਨੇ ਵੀ ਇਹ ਗੱਲ ਕੀਤੀ ਹੈ ਕਿ Crypto currency ਆਉਣ ਵਾਲੇ ਸਮੇਂ ਦੀ ਬਹੁਤ ਵੱਡੀ ਗੇਮ ਹੈ, ਸਾਡਾ ਪੈਸਾ ਜਿਹੜਾ ਉਹ Crypto currency ਦੇ ਵਿੱਚ ਚੱਲ ਜਾਣਾ ਹੈ। ਪਰ ਉਹ Crypto currency ਕਿਹੜੀ ਆ? ਉਹ ਸਿੱਧੇ ਜਿਹੜੇ ਵੱਡੇ ਕੁਆਇਨ ਨੇ, ਬਿਟ ਕੁਆਇਨ ਹੈ, ਅਠਾਰਾਂ ਲੱਖ ਰੁਪਏ ਦਾ, ਵੀਹ ਲੱਖ ਰੁਪਏ ਦਾ ਰੇਟ ਆ। ਤੁਸੀਂ ਸਿੱਧੇ ਤੌਰ ਤੇ ਚਾਹੇ ਉਹਦਾ ਮਾਸਾ ਭਰ ਹਿੱਸਾ ਖਰੀਦ ਲਓ, ਸਿੱਧੇ ਖਰੀਦਿਓ, ਤੁਸੀਂ ਮਾਲਕ ਉਦੋਂ ਉਹਦੇ ਮਾਲਕ ਬਣ ਜਾਓਗੇ। ਆਉਣ ਵਾਲੇ ਸਮੇਂ 'ਚ ਚਾਹੇ ਉਹ ਵੀਹ ਲੱਖ ਦਾ ਹੋ ਜਾਏ, ਚਾਹੇ ਉਹ ਪੰਜਾਹ ਲੱਖ ਦਾ ਹੋ ਜਾਏ, ਚਾਹੇ ਕਰੋੜ ਦਾ ਹੋ ਜਾਏ, ਜਦੋਂ ਮਰਜ਼ੀ ਵਾਧੇ ਘਾਟੇ ਵੇਚੋਗੇ ਤੁਹਾਡੇ ਖਾਤੇ 'ਚ ਸਿੱਧਾ ਆਊਗਾ।
ਪਰ ਜਿਹੜੇ ਵਿਚੋਲੀਏ, ਜਿਹੜੇ ਉਹਨਾਂ ਕਾਰੋਬਾਰ ਨਾਲ ਸੰਬੰਧਿਤ ਨਵੇਂ ਲੁਟੇਰੇ ਇਸ ਲਾਈਨ ਦੇ ਵਿੱਚ ਵੜ ਚੁੱਕੇ ਨੇ, ਜਿਹੜੇ Z coin, L coin, G coin, D coin, ਨਵੇਂ ਕੋਇਨ ਘੜੀ ਬੈਠੇ ਨੇ, ਜਿਹੜੇ ਤੁਹਾਨੂੰ ਲੁੱਟ ਰਹੇ ਨੇ, ਇਹਨਾਂ ਤੋਂ ਬਚੋ। ਇਹਨਾਂ ਨੇ ਕਰਨਾ ਕੀ ਹੈ? ਦੋ ਕੰਪਨੀਆਂ ਦੇ ਨਾਂ ਤੁਹਾਨੂੰ ਮੈਂ ਦੱਸ ਦਿੰਦਾ, ਵੀ ਕੋਇਨ, ਸੀ ਕੋਇਨ, ਜਿਹੜੀਆਂ ਭੱਜ ਚੁੱਕੀਆਂ ਨੇ ਪਹਿਲਾਂ। ਆਏ ਦਿਨੀ ਤੁਹਾਡਾ ਕੋਈ ਸਕਾ ਸੰਬੰਧੀ, ਯਾਰ ਦੋਸਤ, ਮਿੱਤਰ ਇਸ ਲੁੱਟ ਦਾ ਸ਼ਿਕਾਰ ਜ਼ਰੂਰ ਹੋਇਆ ਹੋਊਗਾ। ਮੇਰਾ ਹੋਇਆ, ਮੈਨੂੰ ਪਤਾ ਹੈ। ਮੈਂ ਅਗਾਹ ਕਰਨ ਲਈ ਤੁਹਾਨੂੰ ਇਹ ਵੀਡੀਓ ਬਣਾ ਰਿਹਾ। ਆਉਣ ਵਾਲੇ ਸਮੇਂ 'ਚ ਜਿਹੜੀਆਂ ਹੋਰ ਕੰਪਨੀਆਂ ਜਿਨ੍ਹਾਂ ਦੀ ਬਲੌਕ ਚੇਨ ਸਿੱਧੀ ਹੈ ਜੀ, ਸਾਡਾ ਸਿੱਧਾ ਉੱਥੇ ਥਾਂ ਲਿਆ ਹੋਇਆ ਜੀ, ਤੁਹਾਡਾ ਪਾਸਵਰਡ ਪ੍ਰੋਟੈਕਟ ਹੈ ਜੀ, ਬਹੁਤ ਕੁਝ ਤੁਹਾਨੂੰ ਕੋਈ ਹੋਰ ਨਹੀਂ ਕਰ ਸਕਦਾ ਜੀ, ਤੁਹਾਨੂੰ ਕੋਈ ਲੁੱਟ ਨਹੀਂ ਸਕਦਾ ਜੀ, ਇਹ ਸਾਰੀਆਂ ਗੱਲਾਂ ਨੇ, ਇਹ ਤੁਹਾਨੂੰ ਗੰਜੇ ਨੂੰ ਕੰਘਾ ਵੇਚਣ ਵਾਲੀਆਂ ਨੇ, ਇਹ ਤੁਹਾਨੂੰ ਮੂਰਖ ਬਣਾਉਣ ਵਾਲੀਆਂ ਨੇ, ਇਹ ਤੁਹਾਡੀ ਲੁੱਟ ਕਰਨ ਵਾਲੀਆਂ ਨੇ। ਤੁਹਾਡੀ ਮਿਹਨਤ ਦਾ ਪੈਸਾ ਲੁੱਟਿਆ ਕਿਵੇਂ ਜਾਵੇ, ਇਹ ਨੈਟਵਰਕਿੰਗ ਵਾਲੇ ਇਸ ਕੰਮਾਂ ਲਈ ਲੱਖਾਂ ਰੁਪਇਆ ਖਰਚਦੇ ਨੇ, ਸੈਮੀਨਾਰ ਕਰਾਉਂਦੇ ਨੇ, ਜਿਹਨੂੰ ਕੰਘਾ ਵੇਚਣ ਦੀ ਟ੍ਰੇਨਿੰਗ ਦਿੰਦੇ ਨੇ। ਇਹ ਤੁਹਾਡੀ ਲੁੱਟ ਕਰਨ ਆਉਣਗੇ, ਚਾਹੇ ਤੁਹਾਡੇ ਰਿਸ਼ਤੇਦਾਰ ਦੇ ਥਰੂ ਆਉਣ, ਚਾਹੇ ਤੁਹਾਡੇ ਯਾਰ ਦੋਸਤ ਦੇ ਥਰੂ ਆਉਣ, ਚਾਹੇ ਤੁਹਾਡੀ ਕੋਈ ਸਕੀ ਭੈਣ, ਮਾਮੀ, ਭੂਆ, ਮਾਸੀ, ਫੁੱਫੜ ਕਿਹਦੇ ਤਹਿਤ ਤੁਹਾਡੇ ਤੱਕ ਪਹੁੰਚ ਜ਼ਰੂਰ ਕਰਨਗੇ। ਤੁਸੀਂ ਮੇਰਾ ਵੀਰ ਇਸ ਲੁੱਟ ਤੋਂ ਬਚਣਾ ਹੈ। ਜਿਹੜੇ ਇਸ ਕਾਰੋਬਾਰ ਨਾਲ ਸੰਬੰਧਿਤ ਸੱਜਣ ਇਹ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੂੰ ਮੇਰੀਆਂ ਗੱਲਾਂ ਇਸ ਵੇਲੇ ਬਹੁਤ ਕੌੜੀਆਂ ਲੱਗਣਗੀਆਂ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਮੇਰਾ ਵੀਰ, ਇਸ ਲੁੱਟ ਤੋਂ ਬਚੋ। ਲੁੱਟ ਦੇ ਸ਼ਿਕਾਰ ਤੁਸੀਂ ਵੀ ਹੋਣਾ, ਕਿਉਂਕਿ ਬਹੁਤ ਵੱਡਾ ਕਾਰੋਬਾਰ ਇਸ ਲੁੱਟ ਦੇ ਜਾਲ ਦਾ ਫੈਲਾਇਆ ਜਾ ਰਿਹਾ ਹੈ। ਇਹ ਲੁੱਟ ਤੁਹਾਡੀ ਕੀਤੀ ਜਾਣੀ ਹੈ। ਜੇ ਤੁਸੀਂ ਬਚਣਾ ਹੈ, ਜੇ ਤੁਸੀਂ ਇਨਵੈਸਟ ਹੀ ਕਰਨਾ ਹੈ, ਕੋਈ ਪਲਾਟ ਲੈ ਕੇ ਛੱਡਦਾ ਹੈ, ਕੋਈ ਦੁਕਾਨ ਲੈ ਕੇ ਛੱਡਦਾ ਹੈ, ਇਹ ਸਾਰੀਆਂ ਇਨਵੈਸਟਮੈਂਟਾਂ ਅਸੀਂ ਆਉਣ ਵਾਲੇ ਸਮੇਂ 'ਚ ਬੱਚਿਆਂ ਦੇ ਭਵਿੱਖ ਲਈ ਕਰਦੇ ਹਾਂ। ਜੇ ਤੁਸੀਂ ਚਾਹੁੰਦੇ ਹੋ ਕਿ Crypto ਆਉਣ ਵਾਲੇ ਸਮੇਂ ਦੀ ਗੇਮ ਹੈਗੀ, ਆਉਣ ਵਾਲੇ ਸਮੇਂ ਦੀ ਬਹੁਤ ਵੱਡੀ ਇਨਵੈਸਟਮੈਂਟ ਹੈ, ਤਾਂ ਤੁਸੀਂ ਜਿਹੜੇ ਮਨਜ਼ੂਰਸ਼ੁਦਾ ਕੁਆਇਨ ਨੇ, ਜਿਵੇਂ ਬਿਟ ਕੁਆਇਨ ਦੀ ਆਪਾਂ ਗੱਲ ਕਰਦੇ ਹਾਂ, ਉੱਥੋਂ ਸਿੱਧਾ ਖਰੀਦੋ, ਉਹ ਤੁਹਾਡੇ ਖਾਤੇ 'ਚ ਰਹੂਗਾ, ਉਹਦਾ ਵਾਧੇ ਘਾਟੇ ਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਪਰ ਜਿਹੜੇ ਆਹ ਨਵੇਂ C coin, D coin, L coin, U coin ਨਵੇਂ ਘੜੇ ਜਾ ਰਹੇ ਨੇ, ਜਿਹੜੇ ਤੁਹਾਨੂੰ ਲੁੱਟ ਕਰ ਰਹੇ ਨੇ, ਮੈਂਬਰ ਬਣ ਬਣ ਕੇ ਗੱਡੀਆਂ ਲੈ ਲੈ ਤੁਹਾਡੇ ਤੱਕ ਪਹੁੰਚਦੇ ਨੇ, ਮੈਂ ਵੀਹ ਲੱਖ ਦਾ ਮਾਲਕ ਹਾਂ, ਮੈਂ ਪੰਜਾਹ ਲੱਖ ਦਾ ਮਾਲਕ ਹਾਂ। ਉਹਨੂੰ ਪੁੱਛਿਓ, ਭਲਿਆ ਮਾਨਸਾ, ਤੂੰ ਮੇਰੇ ਕੋਲੇ ਦਸ ਹਜ਼ਾਰ ਮੇਰੇ ਕਿਉਂ ਮੰਗਣ ਆ ਗਿਆ ਜੇ ਤੂੰ ਪੰਜਾਹ ਪੰਜਾਹ ਲੱਖ ਦਾ ਮਾਲਕ ਬਣਿਆ ਬੈਠਾ? ਪਰ ਉਹ ਤੁਹਾਡੇ ਕਰਕੇ ਪੰਜਾਹ ਲੱਖ ਦੇ ਮਾਲਕ ਬਣੇ ਹੋਏ ਨੇ। ਜੇ ਬਣੇ ਹੋਏ ਨੇ, ਉਹਨਾਂ ਕੋਲੇ ਕੀ ਹੈ? ਉਹ ਦਿਖਾਉਣਗੇ ਮੇਰੇ ਕੋਲ ਹਜ਼ਾਰ ਕੋਇਨ ਪਿਆ। ਉਹ ਹਜ਼ਾਰ ਕੋਇਨਾਂ ਦੀ ਗੇਮ ਉਸ ਮਾਲਕ, ਉਸ ਕੰਪਨੀ ਨੂੰ ਚਲਾਉਣ ਵਾਲੇ ਉਸ ਮਾਲਕ ਦੇ ਹੱਥ ਹੈ ਜਿਹੜਾ ਉਹ ਸੌਫਟਵੇਅਰ ਦਾ ਮਾਲਕ ਹੈ। ਉਹ ਹਜ਼ਾਰ ਨੂੰ ਜਦੋਂ ਮਰਜ਼ੀ ਦਸ ਚ ਬਦਲ ਦੇ, ਜਦੋਂ ਮਰਜ਼ੀ ਦਸ ਵਾਲੇ ਨੂੰ ਹਜ਼ਾਰ ਚ ਬਦਲ ਦੇ, ਤੁਹਾਨੂੰ ਲੁੱਟਿਆ ਜਾਊਗਾ। ਮੇਰਾ ਵੀਰ, ਵੀਡੀਓ ਸ਼ੇਅਰ ਕਰ ਦਿਓ। ਜੇ ਇਸ ਪਾਸੇ ਪੈਸੇ ਲਾਏ ਹੋਏ ਨੇ ਤਾਂ ਉਹਨਾਂ ਨੂੰ ਵੇਚ ਕੇ ਬੱਚਿਆਂ ਦੇ ਭਵਿੱਖ ਵਾਸਤੇ ਸਹੀ ਥਾਂ ਇਨਵੈਸਟ ਕਰੋ। ਇਸ ਲੁੱਟ ਤੋਂ ਬਚਾਓ, ਨਹੀਂ ਆਉਣ ਵਾਲੇ ਸਮੇਂ 'ਚ ਪਰਲ ਵਾਂਗ, ਸਹਾਰਾ ਵਾਂਗ ਹੰਝੂ ਬਹਾਉਣ ਤੋਂ ਬਿਨਾਂ ਤੁਹਾਨੂੰ ਕੁਝ ਨਹੀਂ ਮਿਲਣਾ। ਜੇ ਗੱਲਾਂ ਚੰਗੀਆਂ ਲੱਗੀਆਂ ਤਾਂ ਹੋਰਾਂ ਤੱਕ ਜ਼ਰੂਰ ਪਹੁੰਚਾਇਓ। ਮਿਹਰਬਾਨੀ, ਸਤਿ ਸ਼੍ਰੀ ਅਕਾਲ।